ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਗੱਲ ਅਸੀਂ ਕਰਨੀ, ਜਿੱਦਾਂ ਅਸੀਂ ਝਟਕੇ ਬਾਰੇ ਗੱਲ ਕਰ ਰਹੇ ਹਾਂ, ਤਾਂ ਵਿਆਹ ਤੋਂ ਸ਼ੁਰੂ ਹੁੰਦੀ। ਕਿਉਂ? ਕਿਉਂਕਿ ਜੇ ਸੋਚਿਆ ਜਾਵੇ ਹੁਣ ਇਹਦੇ ਲਈ ਤੇ ਸੋਰਸ ਸਾਰਸ ਹੈ ਨਹੀਂ ਆ, ਪੜ੍ਹਿਆ ਸਭ ਨੇ ਆ ਕਿ ਕੁਝ ਲੋਕਾਂ ਦੇ ਵਿਆਹ ਤਾਂ ਹਫ਼ਤਾ ਹਫ਼ਤਾ ਚਲੋ ਸਾਡੇ ਸਾਰਿਆਂ ਦੇ ਚੱਲਦੇ ਰਹਿੰਦੇ। ਹਮੇਸ਼ਾ ਪੰਥ ਵਿੱਚ ਗੱਲ ਹੋਈ ਆ ਕਿ ਸਿੱਧੀ ਚਾਦਰ ਸਿੱਟ ਦਿਓ, ਜੱਟਾਂ ਦੀ ਗੱਲ ਆ ਕਿ ਵਿਆਹ ਛੇਤੀ ਹੋਵੇ, ਹਨਾ, ਉਹ ਵੀ ਇੱਕ ਤੌਰ ਦਾ ਝਟਕਾ। ਗੱਲ ਇਹ ਵੀ ਪਹਿਲਾਂ ਕੀਤੀ ਸੀ ਕਿ ਵਿਆਹ ਇੱਕ ਤੌਰ 'ਤੇ ਇੱਕ ਦੁਨਿਆਵੀ ਚੀਜ਼ ਹੈ, ਇਕਨੋਮਿਕ ਆ, ਮਾਇਆ ਦਾ ਹਿੱਸਾ ਤੇ ਰੂਪ ਹੈ। ਤੇ ਉਸ ਕਰਕੇ ਜਿਹੜੇ ਤੁਹਾਡੇ ਅੱਜ ਦੇ ਵਿਆਹ ਦੇ ਰੀਤ ਰਸਮ ਆ, ਉਹਨਾਂ ਨੂੰ ਤੁਸੀਂ ਕੋਈ ਹੋਰ ਸਮੇਂ ਦੇ ਵਿੱਚ ਨਹੀਂ ਲਿਜਾ ਸਕਦੇ, ਮਤਲਬ ਮੁੜ ਕੇ ਨਹੀਂ ਜਾ ਸਕਦੇ, ਠੀਕ ਆ। ਤੇ ਸਮਝ ਲਓ ਸਿਗਮਾ ਮੇਲ ਦੀ ਗੱਲ ਕਰਦੇ, ਚਲੋ ਨੈੱਟ ਵਾਲਿਆਂ ਨੂੰ ਪਤਾ, ਕਿਉਂਕਿ ਉਹ ਗੱਲ ਹੁੰਦੀ ਕਿ ਹੁਣ ਕਹਿ ਲਓ ਸਾਰੇ ਬੈਠੇ ਚਾਹ ਪੀ ਰਹੇ ਆ, ਤੁਹਾਨੂੰ ਵੀ ਪਤਾ ਕਹਿ ਲਓ ਕਿ ਚਾਹ ਫੁੱਦੂ ਆ। ਕੁਝ ਬੰਦੇ ਚਲੋ ਮੰਨ ਲਓ ਜਨਾਨੀ ਲਈ ਜੇ ਜਨਾਨੀ ਦੀ ਤੌਰ 'ਤੇ ਪੀ ਲੂਗੇ ਕਿ ਚੱਲ ਸਾਰੇ ਪੀਂਦੇ ਮੈਂ ਵੀ ਨਾਲ ਰਲ ਪਵਾਂ। ਕੁਝ ਬੰਦਿਆਂ ਨੂੰ ਪਤਾ ਹੁੰਦਾ ਕਿ ਸਾਰੇ ਚਾਹੁੰਦੇ ਮੈਂ ਚਾਹ ਪੀਵਾਂ, ਤਾਂ ਉਹਦੇ ਕਰਕੇ ਉਹਨੇ ਜਾਣ ਬੁੱਝ ਕੇ ਸਤਾਉਣਾ ਕਿ ਮੈਂ ਨਹੀਂ ਪੀਣੀ, ਜਾਂ ਚਾਹ 'ਚ ਥੁੱਕਣਾ, ਜੋ ਵੀ ਮਤਲਬ 'ਚ ਕਈ ਗੱਲਾਂ ਹੁੰਦੀਆਂ। ਜਿਹਦਾ ਮਤਲਬ ਤੁਹਾਨੂੰ ਕੋਈ ਪੁੱਛੇ ਕਿ ਕਿਹੜੇ ਬੰਦੇ ਨਾਲ ਤੁਸੀਂ, ਹੈ ਨਾ, ਇਤਿਹਾਸਕ ਬੰਦੇ ਨਾਲ ਤੁਸੀਂ ਗੱਲ ਕਰਨੀ ਚਾਹੁੰਦੇ, ਤੇ ਬੰਦਾ ਕਹਿ ਦੇਵੇ ਹਿਟਲਰ, ਹੈ ਨਾ, ਮਤਲਬ ਕਹਿ ਲਓ ਇਹ ਗੋਰਿਆਂ ਦਾ ਆਰਟੀਕਲ ਆ ਕਿ ਉਹਦੇ ਨਾਲ ਸਾਰੇ ਸਤਾ ਹੁੰਦੇ ਆ, ਠੀਕ ਆ। ਤੇ ਸਤਾਉਣ ਦੀ ਗੱਲ ਇਹ ਹੁਣ ਆ ਜਾਂਦੀ ਆ ਕਿ ਤੁਸੀਂ ਆਹ ਦੇਖੋ, ਇੱਕ ਹੁਣ ਗੋਰਾ ਪੇਗਨ ਆ, ਕਹਿੰਦਾ ਕਿ ਦੇਖੋ ਜਿਹੜੇ ਬਾਹਮਣ ਆ, ਉਹ ਕਹਿੰਦੇ ਕਿ ਜਿਹੜੇ ਰੋਜ਼ ਪੰਜ ਤੁਸੀਂ ਮਹਾ ਯੱਗਿਆ ਕਰਦੇ ਆ, ਕਿ ਮਤਲਬ ਇੱਕ ਤਾਂ ਹਵਨ ਹੋ ਗਿਆ, ਮਤਲਬ ਤੁਸੀਂ ਘਿਓ ਪਾਉਂਦੇ ਆ ਦੇਵਤਿਆਂ ਲਈ, ਤੇ ਦੁੱਧ ਨਹੀਂ ਪਾਣੀ ਤੇ ਚੌਲ ਪਾਉਂਦੇ ਜਠੇਰਿਆਂ ਲਈ, ਵੇਦ ਪੜ੍ਹਦੇ ਆ, ਹਨਾ, ਜਿਹੜਾ ਤੁਹਾਡੇ ਕੋਈ ਘਰ ਆਉਂਦਾ ਉਹਦੀ ਦੇਖਭਾਲ ਕਰਦੇ ਆ, ਤੇ ਉੱਦਾਂ ਦਾ ਹੀ ਦੇਖਭਾਲ ਪਸ਼ੂ ਦੀ ਕਰਦੇ, ਹਨਾ। ਤੇ ਉਹ ਗੱਲ ਇਹ ਕਹਿ ਰਿਹਾ ਸੀ ਕਿ ਉਹਨਾਂ ਦੀ ਜਿਹੜੀ ਕੌਮ ਆ ਕਿ ਉਹ ਇਹ ਝਟਕੇ ਨਾਲੋਂ ਵਧੀਆ, ਕਿਉਂਕਿ ਇਸ ਵਕਤ ਲਈ ਚਲੋ ਹਨਾ ਉਹਨਾਂ ਦੇ ਮਨ 'ਚ ਹੈਗਾ ਝਟਕਾ, ਜਿੱਦਾਂ ਉਹ ਇਕੱਠੇ ਕਹਿ ਲਓ ਮੇਲੇ 'ਤੇ ਝਟਕਾ ਕਰਦੇ ਆ, ਜਿੱਦਾਂ ਕਹਿ ਲਓ ਜੇ ਸਿਰਫ ਅਸੀਂ ਹੋਲੇ ਜੇ ਜਾਂ ਦੁਸਹਿਰੇ 'ਤੇ ਝਟਕਾ ਕਰੀਏ, ਤੇ ਉਹ ਕਹਿੰਦੇ ਕਿ ਇੱਦਾਂ ਉੱਦਾਂ। ਤੇ ਉਹਦੀ ਗੱਲ ਇਹ ਆ ਕਿ ਸਬਸਟੀਟਿਊਟ ਦੀ ਗੱਲ ਕਰਦੇ। ਹੁਣ ਜੇ ਸੋਚਿਆ ਜਾਵੇ ਸਭ ਤੋਂ ਪਹਿਲਾਂ ਜਿਹੜੇ ਹਿੰਦੂ ਸੀ ਉਹ ਉਹਨਾਂ ਨੇ ਬਾਹਮਣਾਂ ਨੇ ਜਿੱਦਾਂ ਇਹਨੂੰ ਹੋਲੀਨੈਸ ਸਪਾਇਰਲ ਕਹਿੰਦੇ, ਮਤਲਬ ਜਿਹੜੀ ਜਦੋਂ ਕੋਈ ਚੀਜ਼ ਦਾ ਤੁਹਾਨੂੰ ਮੁੱਲ ਨਹੀਂ ਪਤਾ ਹੁੰਦਾ, ਮੰਨ ਲਓ ਤੁਸੀਂ ਬਲੀ ਦੀ ਗੱਲ ਕਰਦੇ ਆ, ਪਰ ਬਲੀ ਤੁਹਾਡੀ ਖੂਨ ਦੀ ਨਹੀਂ ਰਹੀ, ਉਹਦਾ ਤੁਹਾਨੂੰ ਮੁੱਲ ਨਹੀਂ, ਫਿਰ ਮੁੱਲ ਫਿਰ ਭੁੱਲ ਜਾਂਦਾ। ਉਹ ਕਹਿਣ ਲੱਗ ਪੈਂਦੇ ਹਾਂ ਦੇਖੋ ਜੇ ਤੁਸੀਂ ਮੁੰਦਨ ਕਰਤਾ ਤਾਂ ਉਹ ਵੀ ਬਲੀ ਦੇ ਬਰਾਬਰ ਹੈ। ਹੁਣ ਸਗੋਂ ਅਸ ਤੌਰ 'ਤੇ ਜੇ ਸੋਚਿਆ ਜਾਵੇ ਮੁੰਦਨ ਬਲੀ ਤੋਂ ਵੀ ਗਾਹਾਂ ਲੰਘ ਜਾਂਦਾ। ਕਾਹਤੇ? ਕਿਉਂਕਿ ਬਲੀ ਇੱਕ ਪੀੜ੍ਹੀ ਦੀ ਹੁੰਦੀ, ਜਦੋਂ ਤੁਸੀਂ ਮੋਨੇ ਬਣ ਜਾਂਦੇ ਤਾਂ ਤੁਹਾਡੀਆਂ ਕਈ ਪੀੜ੍ਹੀਆਂ ਗੁਰੂ ਤੋਂ ਬਿਨਾਂ ਤੁਹਾਡੀਆਂ ਸਾਰੀਆਂ ਪੀੜ੍ਹੀਆਂ ਖੁਸਰਿਆਂ ਦਾ ਹੀ ਰਹਿ ਜਾਂਦੀਆਂ, ਹੈ ਨਾ। ਪਰ ਉਹ ਨਹੀਂ ਗੱਲ, ਜਦੋਂ ਤੁਸੀਂ ਖੂਨ ਦੇ ਨਾਲੋਂ ਤੁਸੀਂ ਕਹਿ ਲਓ, ਅਸੀਂ ਕਹਿੰਦੇ ਕਿ ਅਸੀਂ ਖੀਰ ਡੋਲਤੀ ਖੂਨ ਨਾਲੋਂ, ਠੀਕ ਆ। ਖੀਰ ਤੇ ਮਤਲਬ ਉਹੀ ਹੋਇਆ ਕਿ ਤੁਹਾਡੀ ਸੁੰਨਤ ਹੋ ਜਾਂਦੀ। ਜਾਂ ਤਾਂ ਤੁਸੀਂ ਆਪ Jhatka ਕਰੋ ਜਾਂ ਤੁਹਾਡਾ Jhatka ਕੀਤਾ ਜਾਊਗਾ। ਇਹ ਇੱਕ ਕਹਾਵਤ ਇੱਥੇ ਆ ਕਿ ਜਿਹੜਾ ਕੋਈ ਵੀ ਭੇਡ ਬਣੂਗਾ ਉਹਨੂੰ ਆਪੇ ਬਘਿਆੜ, ਜੋ ਸਾਡੇ ਲਈ ਸ਼ੇਰ ਹੈ ਨਾ, ਉਹਨੂੰ ਖਾਣ ਲਈ, ਉਹਨੂੰ ਖਾਣ ਵਾਲਾ ਵੀ ਲੱਭ ਜਾਊਗਾ। ਮਤਲਬ ਜਿਹੜਾ ਬਣੂਗਾ ਪਸ਼ੂ, ਜਿਹੜਾ ਆਪਣੇ ਆਪ ਨੂੰ ਬਲੀ ਬਣਾਊਗਾ, ਉਹਨੂੰ ਖਾਣ ਵਾਲਾ ਵੀ ਲੱਭ ਜਾਊਗਾ। ਅੰਗਰੇਜ਼ੀ 'ਚ whoever becomes a lamb will find a wolf to eat him, ਠੀਕ ਆ। ਤੇ ਇੱਥੇ ਗੱਲ ਆ। ਹੁਣ ਜਿੱਦਾਂ ਭਾਈ ਮਨੀ ਸਿੰਘ ਜੀ ਦੱਸਦੇ ਆ ਕਿ ਜਿਸ ਤਰ੍ਹਾਂ ਹੀ ਅਰਜਨ ਬੈਠਾ ਸੀ ਤੇ ਉਹ ਆਪਣਾ ਧਰਮ ਭੁੱਲ ਗਿਆ ਸੀ ਤੇ ਕ੍ਰਿਸ਼ਨ ਜੀ ਨੇ ਉਹਨੂੰ ਗੀਤਾ ਸਿਖਾਲੀ ਸੀ, ਧਰਮ ਯੁੱਧ ਸਿਖਾਲਿਆ ਸੀ। ਇਸੇ ਤਰ੍ਹਾਂ ਹਿੰਦੂ ਸੋਚਣ ਲੱਗ ਪੈਂਦੇ ਸੀ ਮਲੇਛਾਂ ਦੇ ਸਮੇਂ ਤੇ, ਬਾਬਰ ਦੇ ਸਮੇਂ ਤੇ, ਤੇ ਮੁਗਲਾਂ ਦੇ ਸਮੇਂ ਤੇ। ਅੱਜ ਵੀ ਇਹੀ ਸੋਚਦੇ ਕਿ ਧਰਮ ਖੂਨ ਤੋਂ ਬਗੈਰ ਵੀ ਚੱਲ ਸਕਦਾ। ਮਤਲਬ ਜਿਹੜਾ ਇਹ ਸੰਸਾਰ ਆ ਇਹ ਘਾਹ ਤੇ ਚੱਲਦਾ ਤੇ ਨਾ ਕਿ ਖੂਨ ਤੇ, ਠੀਕ ਆ। ਪਰ ਘਾਹ ਦੇ ਵਿੱਚ ਵੀ ਖੂਨ ਹੈ, ਸੁੰਡੀਆਂ ਹੁੰਦੀਆਂ, ਹੋਰ ਕਈ ਜੀਵ ਹੁੰਦੇ, ਠੀਕ ਆ। ਉਹ ਘਾਹ ਨੂੰ ਵੀ ਖਾਂਦੇ, ਹਨਾ। ਤੇ ਘਾਹ ਵੀ ਉਹਨਾਂ ਦੀਆਂ ਲਾਸ਼ਾਂ ਚੋਂ ਹੀ ਖੂਨ ਖਿੱਚ ਖਿੱਚ ਕੇ ਹੀ ਆਪਣੀ ਤਾਕਤ ਲੈ ਕੇ ਉੱਗਦਾ, ਹਨਾ। ਤੇ ਇਸੇ ਤਰ੍ਹਾਂ ਹੀ ਮਲੇਛ ਸੀ, ਉਹਨਾਂ ਨੂੰ ਚੇਤਾ ਸੀ ਕਿ ਸੰਸਾਰ ਖੂਨ ਤੋਂ ਹੀ ਉੱਗਦਾ, ਤਾਂ ਉਹਨਾਂ ਨੇ ਉਹੀ ਖੂਨ ਦਾ ਕੌਣ ਮਤਲਬ ਨਾਥ ਹੁੰਦਾ, ਖੂਨ ਦਾ ਨਾਥ ਮਤਲਬ ਰਾਜਾ ਸ਼ਾਸਤਰ ਹੁੰਦਾ, ਹਨਾ। ਸਰਗੁਣ ਸੰਸਾਰ ਦਾ ਸਰਗੁਣ ਰੂਪ ਜੋ ਅਕਾਲ ਪੁਰਖ ਦਾ, ਜਾਂ ਤੁਸੀਂ ਸੰਸਾਰ ਕਹਿ ਲਓ ਮਾਇਆ, ਉਹ ਸਾਰੀਆਂ ਚੀਜ਼ਾਂ ਦੇ ਉੱਪਰ ਚੱਲਦੀ ਗੱਲ ਸ਼ਾਸਤਰਾਂ ਦੀ, ਹਨਾ। ਗੁਰਬਾਣੀ ਤੁਹਾਨੂੰ ਇਹ ਚੇਤੇ ਕਰਾਉਂਦੀ ਆ, ਠੀਕ ਆ। ਮਤਲਬ ਇੱਕ ਤਾਂ ਤੁਹਾਡੇ ਮਨ 'ਚ ਸ਼ਾਂਤੀ ਲਿਆਉਂਦੀ ਕਿ ਤੁਸੀਂ ਸਹੀ ਤਰੀਕੇ ਨਾਲ ਸ਼ਾਸਤਰ ਚਲਾ ਸਕੋ, ਤੇ ਇੱਕ ਤੁਹਾਨੂੰ ਇਹ ਹਮੇਸ਼ਾ, ਹਨਾ, ਅਵਰ ਵਾਸਨਾ ਨਾਹੀ ਪ੍ਰਭ ਧਰਮ ਜੁਧ ਕੇ ਚਾਇ ਅਕਾਲ, ਇਹ ਗੱਲ ਆ, ਠੀਕ ਆ। ਹੋਰ ਦੇਖਦੇ ਹੋਰ ਕੋਈ ਨੋਟ ਆ, ਠੀਕ ਆ। ਹੁਣ ਉਸ ਤੋਂ ਬਾਅਦ ਗੱਲ ਇਹ ਕਰਨੀ ਸੀ ਕਿ ਸਮਾਜਿਕ ਤੌਰ ਤੇ, ਹਨਾ, ਝਟਕੇ ਦਾ ਕੀ ਫਾਇਦਾ। ਉੱਦਾਂ ਤਾਂ ਆਮ ਅਸੀਂ ਇੱਥੇ ਪੋਡਕਾਸਟ ਬੰਦ ਕਰ ਲੈਣਾ ਸੀ ਕਿਉਂਕਿ ਸਾਨੂੰ ਚਲੋ ਛੋਟੀ ਗੱਲ ਪਸੰਦ ਆ, ਪਰ ਚਲੋ ਇਹ ਵੀ ਨਾਲ ਕਰ ਲੈਂਦੇ, ਠੀਕ ਆ। ਹੁਣ ਤੋਂ ਪਹਿਲਾਂ ਨੋਟ ਪੜ੍ਹਦੇ ਦੇਖੋ, ਪਹਿਲਾਂ ਗੱਲ ਤੋਂ ਇਹ ਦੱਸਦੇ ਹਾਂ, ਹੁਣ ਜਿੱਦਾਂ ਬੰਦੇ ਹਮੇਸ਼ਾ ਰਹਿਤ ਰਹਿਤ ਦੀ ਗੱਲ ਕਰਦੇ, ਜਿਹੜੀਆਂ ਰਹਿਤ ਦੀਆਂ ਛੋਟੀਆਂ ਚੀਜ਼ਾਂ, ਵੱਡੀਆਂ ਵੱਡੀਆਂ ਚਾਰ ਕੁਰਹਿਤਾਂ ਦੀ ਨਹੀਂ ਗੱਲ ਕਰਦੇ, ਛੋਟੀ ਪੱਗ ਕਿੱਦਾਂ ਬੰਨ੍ਹਣੀ ਚਾਹੀਦੀ ਜਾਂ ਮਤਲਬ ਜੋ ਵੀ ਆ, ਹਨਾ, ਉਹ ਕਛਹਿਰਾ ਕਿੰਨਾ ਲੰਮਾ, ਇੱਦਾਂ ਹੀ ਕਈ ਚੀਜ਼ਾਂ, ਹਨਾ। ਜਿਹੜੇ ਤੁਹਾਡੇ ਆਲੇ ਦੁਆਲੇ ਪੰਜ ਸਿੰਘ ਨੇ ਉਹੀ ਤੁਹਾਡੀ ਸੰਗਤ ਹੈ ਤੇ ਉਹੀ ਤੁਹਾਡਾ ਪੰਥ ਹੈ, ਠੀਕ ਆ। ਉਹਨਾਂ 'ਚ ਆਪਣੀ ਸਹਿਮਤੀ ਰੱਖੋ, ਉਹਨਾਂ ਨੇ ਆਪੇ ਤੁਹਾਨੂੰ ਦੱਸ ਦੇਣਾ ਕਾਹਤੇ, ਕਿਉਂਕਿ ਜੇ ਸੋਚਿਆ ਜਾਵੇ ਹੁਣ ਕਈ ਜਿਹੜੇ ਪੁਰਾਤਨ ਰਹਿਤਨਾਮੇ ਉਹ 'ਚ ਬਾਬਿਆਂ ਨੇ ਲਿਖਿਆ ਹੋਇਆ ਕਿ ਜਿਹੜਾ ਰੋਜ਼ ਸੰਗਤ 'ਚ ਨਹੀਂ ਆਉਂਦਾ ਉਹ ਤਨਖਾਹੀਆ। ਹੁਣ ਤੁਸੀਂ ਆਪਣੇ ਸਮੇਂ ਅਨੁਸਾਰ ਸੋਚੋ, ਜੇ ਹੁਣ ਨਾਲ ਤੁਹਾਡੇ ਪੰਜ ਸਿੰਘਾਂ ਨੇ ਕਿਹਾ ਹੋਇਆ ਸੀ ਫਲਾਨੇ ਦਿਨ ਗੋਲੀ ਚਲਾਉਣ ਜਾਣਾ ਜਾਂ ਅਸੀਂ ਇਕੱਠਿਆਂ ਨੇ ਭਾਰ ਚੱਕਣਾ, ਤੁਸੀਂ ਨਹੀਂ ਆਉਂਦੇ, ਉਹ ਵੀ ਤਨਖਾਹੀਆ। ਉਹਦੇ ਪਿੱਛੇ ਵੀ ਤੁਹਾਨੂੰ ਚਲੋ ਜਪਜੀ ਸਾਹਿਬ ਤੇ ਅਰਦਾਸ ਮਾਫੀ ਮੰਗਣੀ ਚਾਹੀਦੀ, ਜਾਂ ਹੋਰ ਕੋਈ ਸੇਵਾ ਕਰਨੀ ਚਾਹੀਦੀ। ਤੁਹਾਡੀ ਸੰਗਤ ਹੀ ਤੁਹਾਡਾ ਇੱਕ ਤੌਰ ਤੇ ਗੁਰੂ ਹੈ। ਮਹਾਰਾਜ ਨੇ ਜਿਹੜੀ ਗੁਰਗੱਦੀ ਉਹ ਸੰਗਤ ਨੂੰ ਦਿੱਤੀ ਆ ਜਾਂ ਨਹੀਂ, ਤਾਂ ਹੀ ਮਤਲਬ ਇੱਕ ਪਾਸੇ ਤਾਂ ਗੁਰੂ ਗ੍ਰੰਥ ਸਾਹਿਬ ਜੀ, ਇੱਕ ਪਾਸੇ ਖਾਲਸਾ ਪੰਥ ਹੈ। ਖਾਲਸਾ ਪੰਥ ਹੀ ਸਾਧ ਸੰਗਤ ਹੈ। ਮਹਾਰਾਜ ਨੇ ਕਿਹਾ ਉਹਨਾਂ ਦੀ ਸੇਵਾ ਦਾ ਹੀ ਫਾਇਦਾ, ਮਤਲਬ ਉਹੀ ਸਾਧ ਸੰਗਤ ਹੈ। ਕਾਲ ਹੁਣ ਹੋਰ ਗੱਲ ਕਰਦੇ ਸੀ ਕਿ ਜਿੱਦਾਂ ਜਿਹੜੇ ਬੋਏ ਸਕਾਊਟ ਸੀ, ਉਹ ਪਹਿਲਾਂ ਇੱਥੇ ਨਿਆਣੇ ਨੂੰ ਬਹੁਤ ਕੁਛ ਸਿਖਾਉਂਦਾ ਸੀ, ਜਿੱਦਾਂ ਜੰਗਲਾਂ 'ਚ ਕਿੱਦਾਂ ਜਾਨਵਰ ਦੀ ਹੈ ਨਾ, ਜਾਨਵਰ ਦੇ ਮਗਰ ਭੱਜਣਾ ਜਾਂ ਮਤਲਬ ਕਿੱਦਾਂ ਰਹਿਣਾ ਹੈ ਨਾ ਬਾਹਰ, ਪਰ ਉਹ ਖੂਨ ਤੋਂ ਪਰੇ ਹੋ ਗਏ। ਮਤਲਬ ਜਿਹੜੀ ਇੱਕ ਖੂਨੀ ਫੌਜ ਹੋਵੇ ਤੇ ਇੱਕ ਜਿਹੜੀ ਮਤਲਬ ਪੜ੍ਹੀ ਲਿਖੀ ਤਰੱਕੀ ਵਾਲੀ ਖੂਨੀ ਫੌਜ ਜਿੱਤ ਜਾਂਦੀ ਆ। ਮੰਨ ਲਓ ਇੱਕ ਪਾਸੇ ਤੁਹਾਡਾ ਖੂਨ ਹੋ ਗਿਆ, ਇੱਕ ਪਾਸੇ ਡਰਿੱਲ, ਜਿਹੜੇ ਬੰਦਿਆਂ ਨੂੰ ਪਹਿਲਾਂ ਹੀ ਹੈ ਨਾ ਮਤਲਬ ਹੱਤਿਆ ਬਾਰੇ ਪਤਾ ਤੇ ਉਹ ਗਿੱਝੇ ਹੋਏ ਆ, ਤੇ ਦੂਜੇ ਪਾਸੇ ਗੱਲ ਹੋ ਜਾਂਦੀ ਆ ਕਿ ਜਿਨ੍ਹਾਂ ਨੂੰ ਬਸ ਕਿਤਾਬਾਂ ਤੋਂ ਹੀ ਪਤਾ। ਹਮੇਸ਼ਾ ਜਿਹੜਾ ਖੂਨ ਆ ਉਹ ਮੂਹਰੇ ਲੰਘ ਜਾਂਦਾ, ਕਿਉਂਕਿ ਖੂਨ ਹੀ ਜੀਵਨ ਆ, ਖੂਨ ਹੀ ਜਾਨ ਆ, ਪ੍ਰਾਣ ਆ। ਕਾਲ ਗੱਲ ਇਹ ਆ ਹੈ ਨਾ ਕਿ ਮੰਨ ਲਓ ਇੱਥੇ ਹੋਰ ਨੋਟ ਲਿਖਿਆ ਹੋਇਆ ਕਿ ਇਸਤਰੀ ਨੂੰ ਬਲਾਤਕਾਰ ਤੋਂ ਨਹੀਂ ਨਫ਼ਰਤ, ਬਸ ਇਹ ਗੱਲ ਤੋਂ ਨਫ਼ਰਤ ਆ ਕਿ ਹੋਰ ਕਿਸੇ ਦਾ ਕਾਹਤੇ ਹੋਇਆ, ਕਿ ਮਤਲਬ ਹੋਰ ਕੋਈ ਕਿਹੜੀ ਸੋਹਣੀ ਹੋਊਗੀ ਕਿ ਮੇਰੇ ਨਾਲੋਂ ਭੈਣ ਚੋ। ਉਹ ਗੱਲ ਉਹਨਾਂ ਨੂੰ the thought of another woman getting male attention, ਇਹ ਗੱਲ ਆ। ਠੀਕ ਆ, ਅੰਗਰੇਜ਼ੀ 'ਚ ਨਹੀਂ ਦੱਸਣਾ ਚਾਹੀਦਾ ਸੀ ਪਰ ਦੱਸਤੀ। ਤੇ ਮੰਨ ਲਓ ਗੱਲ ਉੱਥੇ ਮੁੜ ਕੇ ਆ ਜਾਂਦੀ ਆ ਇੱਥੇ, ਜਿੱਦਾਂ ਮੈਨੂੰ ਹੁਣ ਵੀ ਨੋਟ ਦੇਖ ਲੈਣ ਦਿਓ ਕਿ ਜਿੱਦਾਂ ਸਿੱਧੀ ਗੱਲ ਪਹਿਲੀ ਇਹ ਆ ਕਿ ਜੇ ਦੇਵਤੇ ਰੱਬ ਸਭ ਕੁਛ ਸਾਡੇ ਵਿੱਚ ਵੱਸਦਾ, ਤਾਂ ਫੇਰ ਤਾਂ ਜਿਹੜੇ ਲੋਕ ਕਹਿੰਦੇ ਸੀ ਕਿ ਬਲੀ ਕਦੇ ਕੁ ਤਾਈਂ ਕਰਿਆ ਕਰੋ, ਨਹੀਂ ਫਿਰ ਤਾਂ ਸਾਰਾ ਮਾਸ ਤੁਹਾਡਾ Jhatka ਹੋਣਾ ਚਾਹੀਦਾ। ਕੋਈ ਜੇ ਤੁਸੀਂ ਕਹਿੰਦੇ ਕਿ ਅਸੀਂ ਇਹਦੀ ਬਲੀ ਦੇ ਰਹੇ ਹਾਂ ਤੇ ਦੇਵਤੇ ਤੁਹਾਡੇ ਅੰਦਰ ਆ, ਤਾਂ ਦੇਵਤੇ ਤਾਂ ਬਲੀ ਦਾ ਹੀ ਖਾ ਸਕਦੇ ਹੈ ਨਾ। ਤੇ ਜਿਹੜੀ ਇਹ ਗੱਲ ਕਰ ਰਹੇ ਆ, ਇਹ ਉਹ ਆਰਟੀਕਲ ਤੋਂ ਮੈਂ ਸਕਰੀਨਸ਼ਾਟ ਭੇਜ ਦੂੰਗਾ ਕਿ ਜਿਹੜੇ ਪੁਰਾਣੇ ਬਾਹਮਣ ਸੀ ਇੱਦਾਂ ਉੱਦਾਂ ਹੈ ਨਾ, ਉਹਨਾਂ ਨੂੰ ਕਈ ਸਾਲ ਲੱਗ ਜਾਂਦੇ ਸੀ ਇਹ ਸਾਰੇ ਮੰਤਰ ਸਿੱਖਦੇ ਆ, ਸਾਰੇ ਰੀਤ ਰਿਵਾਜ। ਮੈਂ ਕਿਹਾ ਯਾਰ ਅਸੀਂ ਝੱਟ Jhatka ਕਰ ਲਈਦਾ, ਸਾਡੇ ਲਈ ਪੰਜ ਬਾਣੀਆਂ ਹੀ ਬਹੁਤ ਨੇ। ਅਕਾਲ।
ਹੋਰ ਗੱਲ ਆ ਕਿ ਹਨਾ, ਹੁਣ ਤੁਸੀਂ ਇਹ ਦੇਖ ਲਓ, ਇਹ ਜਿਹੜੇ ਜਦੋਂ ਤੇ ਇਹ ਆਰੀਅਨ ਲੋਕ ਝਟਕੇ ਤੋਂ ਪਰੇ ਹੋਏ, ਸਿੱਖ ਜਿਹੜੇ ਆਮ ਵੈਸ਼ਨੂੰ ਸਕਿਨੀ ਫੈਟ ਨੇ, ਹਿੰਦੂ ਨਿੱਗਰ ਬਣ ਗਏ, ਤੇ ਜਿਹੜੇ ਗੋਰੇ ਆ ਮਤਲਬ ਈਰਾਨ ਦੇ ਹੋ ਗਏ, ਯੂਰਪ ਦੇ ਹੋ ਗਏ, ਉਹਨਾਂ ਦੀ ਸੁੰਨਤ ਹੋ ਗਈ, ਠੀਕ ਆ, ਭਾਵੇਂ ਉਹਨਾਂ ਦੀ ਸਿੱਧੀ ਥੱਲਿਓਂ ਹੋ ਗਈ ਜਾਂ ਉੱਪਰੋਂ ਹੋ ਗਈ, ਹਨਾ। ਤੇ ਹੋਰ ਗੱਲ ਇਹਦੇ ਬਾਰੇ ਮੈਂ ਉੱਤਰ ਦੇ ਰਿਹਾ ਕਿ ਦੇਖੋ, ਹਰੇਕ ਸਮਾਜ ਦੇ ਵਿੱਚ ਹਨਾ ਧਾਰਮਿਕ ਤੌਰ ਤੇ ਤੁਸੀਂ ਹਮੇਸ਼ਾ ਹੀ ਜਾਨਵਰ ਦੀ ਹੱਤਿਆ ਕਰ ਸਕਦੇ, ਇਸੇ ਕਰਕੇ ਸੁੱਦੇ ਤਕੜੇ ਹੁੰਦੇ, ਉਹ ਆਪ ਹਲਾਲ ਕਰਦੇ ਰਹਿੰਦੇ ਆ। ਦੂਜੀ ਗੱਲ ਇਹ ਆ ਕਿ ਤੁਹਾਡੀ ਇਕੱਠੀ ਹੁੰਦੀ, ਪਹਿਲੀ ਗੱਲ ਬੰਦੇ ਇਕੱਠੇ ਹੁੰਦੇ, ਲੋਕਾਂ ਨੂੰ ਇਹ ਪਤਾ, ਜਿੱਦਾਂ ਅੱਜ ਕੱਲ੍ਹ ਜਨਤਾ ਗੱਲ ਕਰਦੀ ਕਿ ਬੰਦਿਆਂ ਦਾ ਕੋਈ ਆਪਣਾ ਥਾਂ ਨਹੀਂ ਰਿਹਾ ਜਿੱਥੇ ਉਹ ਮਰਦ ਹੋ ਸਕਦੇ। ਹਰੇਕ ਥਾਂ 'ਚ ਜਿੱਦਾਂ ਸਕੂਲ ਹੋ ਗਿਆ, ਜੇਲ੍ਹ ਵੀ ਭੈਣ ਚੋ ਹੋ ਗਈ, ਫੌਜ ਹੋ ਗਈ, ਸਾਰੇ ਪਾਸੇ ਉਹਨਾਂ ਨੇ ਜਨਾਨੀਆਂ ਵਾੜੀਆਂ ਹੋਈਆਂ, ਪਰ ਝਟਕੇ ਦੇ ਵਿੱਚ ਖੁਸਰਾ ਤੇ ਜਨਾਨੀ ਨਹੀਂ ਆਉਂਦੇ, ਠੀਕ ਆ। ਤੇ ਨਾਲੋਂ ਨਾਲੇ ਜਦੋਂ ਤੁਹਾਨੂੰ ਪਤਾ ਕਿ ਜਿਹੜਾ ਮੈਂ ਢਿੱਡ ਭਰਨਾ ਉਹਦੇ ਲਈ ਮੈਨੂੰ ਲੜਨਾ ਪਊਗਾ, ਹੈ ਨਾ। ਤੇ ਉਸ ਨਾਲ ਗੱਲ ਇਹ ਆ ਕਿ ਤੁਹਾਡੀ ਇਹਦੇ ਪਿੱਛੇ ਝਟਕੇ ਪਿੱਛੇ, ਝਟਕੇ ਦੇ ਥਾਵਾਂ ਪਿੱਛੇ, ਸ਼ਸਤਰਾਂ ਪਿੱਛੇ, ਅਸਲੇ ਪਿੱਛੇ ਤੁਹਾਡੀ ਰਾਜਨੀਤੀ ਤਕੜੀ ਦੀ ਕਾਇਮ ਰਹਿੰਦੀ। ਕਾਹਤੇ? ਕਿਉਂਕਿ ਖਾਣ ਲਈ ਤੁਹਾਨੂੰ ਰਾਜ ਚਾਹੀਦਾ। ਰਾਜ ਭਾਵੇਂ ਛੋਟਾ ਹੋਵੇ ਭਾਵੇਂ ਵੱਡਾ ਹੋਵੇ। ਜਿੱਦਾਂ ਸੂਰਜ ਜਦੋਂ ਪਹਿਲਾਂ ਪਹਿਲਾਂ ਚੜ੍ਹਦਾ ਤੜਕੇ, ਸਾਰਿਆਂ ਨੂੰ ਲੱਗਦਾ ਕਿ ਹਾਲੇ ਹਨੇਰਾ ਹੀ ਰਹੂਗਾ, ਆਪੇ ਉੱਪਰ ਨੂੰ ਆ ਜਾਂਦਾ। ਇਵੇਂ ਖਾਲਸੇ ਪੰਥ ਦਾ ਸੂਰਿਆ ਵੰਸ਼ ਅਕਾਲ। ਜਿਨ੍ਹਾਂ ਨੂੰ ਨਹੀਂ ਖੂਨ ਪਸੰਦ ਹਨਾ, ਉਹ ਆਪਣਾ ਗਲਾ ਘੁੱਟ ਲੈਣ। ਇਹ ਪੁਰਾਤਨ ਰੀਤ ਆ ਕਿ ਜੇ ਜਿੱਦਾਂ ਮੰਗੋਲ ਜਾਂ ਜੋ ਸੀ, ਉਹ ਜਾਂ ਮਤਲਬ ਗਲਾ ਘੁੱਟਦੇ ਸੀ, ਚਲੋ ਹੋਰ ਲੋਕ ਉਹ ਘੋੜੇ ਦੇ ਥੱਲੇ ਮਿੱਧ ਦਿੰਦੇ ਸੀ। ਉਹਨੂੰ ਇਹ ਸੀ ਕਿ ਅਸੀਂ ਕੋਈ ਵੀ ਜਿਹੜਾ ਰਾਜੇ ਦਾ ਖੂਨ ਆ ਉਹ ਅਸੀਂ ਨਹੀਂ ਹਨਾ ਬਾਹਣਾ ਜੋ ਵੀ, ਠੀਕ ਆ। ਹੁਣ ਇੱਥੇ ਹੀ ਗੱਲ ਇਹਨਾਂ ਨੇ ਗੱਲ ਇੱਥੇ ਬੰਦਾ ਦੱਸਦਾ ਸੀ ਜਿਹੜੀ ਸੀ ਪਹਿਲਾਂ ਕਹੀ ਕਿ ਖੂਨੀ ਫੌਜ ਹੋਵੇ, ਇੱਕ ਪੜ੍ਹੀ ਲਿਖੀ ਫੌਜ, ਹਨਾ। ਜਿਹੜੇ ਆ ਹੁਣ YouTube ਤੇ ਬੰਦੇ ਹੁੰਦੇ ਆ, ਉਹ ਥੋੜ੍ਹਾ ਬਹੁਤਾ ਸੈਰ ਕਰਕੇ ਗਨ ਡਰਿਲ ਕਰਦੇ ਆ, ਪਰ ਗੱਲ ਇਹ ਆ ਕਿਉਂਕਿ ਮਤਲਬ ਮਹਾਰਾਜ ਨੇ ਗੱਲ ਸਮਝਾਈ ਆ, ਜਿੱਦਾਂ ਆਹ ਬਾਅਦ ਚ ਬਾਣੀ ਚ ਦੱਸਦੇ ਆ ਕਿ ਗੁਰੂ ਤੋਂ ਬਿਨਾਂ, ਮਤਲਬ ਕੋਈ ਮਕਸਦ ਤੋਂ ਬਿਨਾਂ ਸਭ ਕੁਛ ਤੁਹਾਡਾ ਫੈਲ ਜਾਂਦਾ। ਮਤਲਬ ਵਿਆਹ ਦਾ ਮਕਸਦ ਤਾਂ ਨਿਆਣੇ, ਹਨਾ। ਜੇ ਤੁਹਾਡੇ ਬੱਚੇ ਨਹੀਂ ਪੈਦਾ ਹੋਏ, ਤੁਹਾਡੇ ਵਿਆਹ ਦਾ ਕੋਈ ਮਤਲਬ ਨਹੀਂ ਆ, ਠੀਕ ਆ। ਤੇ ਇਸੇ ਤਰ੍ਹਾਂ ਹੀ ਇਹ ਜਿੱਦਾਂ ਕਹਿ ਲਓ, ਪਹਿਲੀ ਗੱਲ ਤਾਂ ਜਿੱਦਾਂ ਇਹਨਾਂ ਨੇ ਮਤਲਬ ਮਾੜੀਆਂ ਮੋਟੀਆਂ ਗੋਲੀਆਂ ਚਲਾ ਲਈਆਂ, ਪਰ ਇਹ ਤਾਂ ਜਿਹੜਾ ਕਾਗਜ਼ ਆ ਉਹ 'ਤੇ ਵੀ ਇਨਸਾਨ ਨਹੀਂ ਬਣਾ ਸਕਦੇ। ਸਰ ਅਸੀਂ ਤਾਂ ਮਤਲਬ ਹਿਊਮਨ ਟਾਰਗੇਟ 'ਤੇ ਵੀ ਨਹੀਂ ਗੋਲੀ ਚਲਾਉਂਦੇ, ਬਹੁਤ ਜ਼ਿਆਦਾ ਡਰਾਉਣੀ ਹੈ, ਬਹੁਤ ਜ਼ਿਆਦਾ ਲੜਾਕੀ ਆ, ਇੱਦਾਂ ਉੱਦਾਂ। ਇਹ ਤਾਂ ਭੈਣ ਚੋਦ ਬਕਵਾਸ ਆ, ਹੈ ਨਾ। ਤੇ ਹੋਰ ਬਾਅਦ 'ਚ ਖਾਲਸੇ ਦੀਆਂ ਜੰਗੀ ਖੇਡਾਂ ਦੇਖ ਲਓ, ਜਿੱਥੇ ਉਹ ਕੁਝ ਕਈ ਕਈ ਦਿਨ, 3, 4, 5 ਦਿਨ, 6 ਦਿਨ, 7 ਦਿਨ ਜੰਗਲਾਂ 'ਚ ਰਹਿੰਦੇ ਸੀ, ਹੈ ਨਾ। ਜਦੋਂ ਸ਼ਿਕਾਰ ਵੀ ਖੇਡਦੇ ਸੀ, ਘੋੜੇ ਕਿੱਦਾਂ ਲੈ ਕੇ ਜਾਣੇ, 10, 20, 30 ਜਾਨਵਰਾਂ ਨੂੰ ਇਕੱਠੇ ਕਿੱਦਾਂ ਕਰਨਾ। ਦੁਸ਼ਮਣ ਦੀ ਵੀ ਉੱਦਾਂ ਹੀ ਗੱਲ ਹੁੰਦੀ ਜਿੱਦਾਂ ਅੱਜ ਅਸੀਂ ਕੋਈ ਐਥਨਿਕ ਕਲੈਂਜ਼ਿੰਗ ਮੈਨੂਅਲ ਪੜ੍ਹਦੇ ਸੀ ਬਈ, ਤੇ ਉਹ 'ਚ ਦੱਸਦੇ ਸੀ ਕਿ ਉਹਨੂੰ ਬਰੈਕਟਿੰਗ ਕਹਿੰਦੇ ਆ। ਬਰੈਕਟਿੰਗ ਮਤਲਬ ਜੇ ਕਹਿ ਲਓ ਤੁਸੀਂ ਪਿੰਡ ਦੇ ਖੱਬੇ ਪਾਸੇ ਤੇ ਤੋਪ ਚਲਾਉਂਦੇ ਆ, ਲੋਕਾਂ ਨੇ ਸੱਜੇ ਪਾਸੇ ਆਈ ਜਾਣਾ, ਸੱਜੇ ਪਾਸੇ ਚਲਾ ਦੇਣ ਗੱਭੇ ਆ ਜਾਣਾ। ਉਹ ਹੁੰਦਾ ਕਿ ਜਾਨਵਰ ਨੂੰ ਕਿੱਦਾਂ ਕਿੱਦਾਂ ਹਨਾ ਚਾਰਨਾ। ਹੁਣ ਸ਼ਿਕਾਰ 'ਚ ਵੀ ਇਹੀ ਚਾਰਨ ਦੀ ਗੱਲ ਆ, ਬਸ ਸ਼ਿਕਾਰ ਵਿੱਚ ਤੁਹਾਨੂੰ ਜੰਗਲੀ ਖਤਰਨਾਕ ਜਾਨਵਰ ਚਾਰਨੇ ਪੈਂਦੇ ਆ, ਤੇ ਆਮ ਜਿਹੜਾ ਬੰਦਾ ਪਸ਼ੂ ਚਾਰਦਾ ਉਹ 'ਚ ਕੋਈ ਇੰਨੀ ਲੜਾਈ ਨਹੀਂ ਹੁੰਦੀ, ਠੀਕ ਆ। ਤੇ ਇਹੀ ਗੱਲ ਆ ਕਿ ਹੁਣ ਜਿਹੜੇ ਹੈਗੇ ਬਾਹਮਣਾਂ ਦੇ ਪੰਥ, ਭਾਵੇਂ ਅੱਜ ਦਾ ਹਿੰਦੂ ਹੋ ਜਾਵੇ, ਈਸਾਈ ਹੋ ਜਾਵੇ, ਉਹਦੇ ਝਟਕੇ ਦੇ ਖਿਲਾਫ ਨੇ। ਉਹ ਤਾਂ ਖੂਨ ਦੀ ਜਿਹੜੀ ਥਿਆਬ ਆ ਉਹਨੂੰ ਵੀ ਬੰਦ ਕਰਨਾ ਚਾਹੁੰਦੇ, ਜਿੱਦਾਂ ਸਾਡੇ ਵੈਸ਼ਨੂੰ ਟਕਸਾਲੀ ਨੇ, ਹੈ ਨਾ। ਤੇ ਹੋਰ ਠੀਕ ਆ, ਇਹ ਗੱਲਾਂ ਹੋ ਗਈਆਂ। ਦੇਖੋ, ਹੁਕਮ ਮੰਨੇ ਪ੍ਰਭ ਬਖਸ਼ ਲੈ, ਨਿਗੁਰਿਆਂ ਨੋ ਇਹ ਸਜਾਏ ਹੈ, ਫਤਿਹ ਜੰਗ ਗੋਬਿੰਦ ਸਿੰਘ ਦਲ ਕੋਟਕ ਕੋਟ ਖਪਾਏ ਹੈ। ਦੋਹਰਾ ਆਸਾ ਨਾ ਕਰ ਬ੍ਰਾਹਮਣਾ ਨਾ ਪਰਸੇ ਪਗ ਜਾਏ, ਆਪ ਤਿਆਗ ਦੂਜੇ ਲਗੇ ਕੁੰਭ ਨਰਕ ਮੈਂ ਪਾਏ। ਅਕਾਲ। ਸਮਝੇ ਗੱਲ? ਜੇ ਤੱਕ ਗੁਰੂ ਨਹੀਂ ਆ ਉਹਦਾ ਫਿਰ ਕੁੱਟ ਹੀ ਖਾਂਦਾ। ਜਿਹੜਾ ਮੰਨ ਜਾਂਦਾ ਕਿ ਗੁਰੂ ਤੋਂ ਮੈਂ ਬਿਨਾਂ ਕੁਛ ਨਹੀਂ, ਉਹ ਸਹੀ ਰਹਿੰਦਾ, ਉਹਨੂੰ ਇੱਜ਼ਤ ਮਿਲਦੀ। ਗੁਰੂ ਗੋਬਿੰਦ ਸਿੰਘ ਜੀ ਹਨਾ ਆਪਣੇ ਕੋਈ ਕਈ ਰੂਪਾਂ 'ਚ ਕਰੋੜਾਂ ਦੀ ਹੱਤਿਆ ਕਰਦੇ ਆ, ਮੈਦਾਨ 'ਚ ਉਹਨਾਂ ਦੀ ਫਤਿਹ ਹੁੰਦੀ ਆ, ਠੀਕ ਆ। ਮਤਲਬ ਇਹ ਦੇਖੋ, ਬਾਹਮਣਾਂ ਦੇ ਮੂਹਰੇ ਨਾ ਝੁਕੀ ਜਾਓ, ਤੇ ਜੋ ਆਪ ਤੁਹਾਨੂੰ ਪਤਾ ਸਹੀ ਆ ਉਹਨੂੰ ਭੈਣ ਚੋ ਪਰੇ ਕਰਕੇ, ਮਤਲਬ ਆਪਣੀ ਆਤਮਾ ਨੂੰ ਤਿਆਗ ਕਰਕੇ, ਆਪ ਨੂੰ ਤਿਆਗ ਕਰਕੇ ਤੁਸੀਂ ਦੂਜੇ ਮੂਹਰੇ ਜਦੋਂ ਝੁਕਦੇ ਤੁਸੀਂ ਤਾਂ ਨਰਕ 'ਚ ਹੀ ਰਹਿਣਾ। ਕਾਹਤੇ ਨਰਕ ਹੁੰਦਾ ਜਿੱਦਾਂ ਕਹਿ ਲਓ ਭੈ, ਹਨਾ, ਤੁਹਾਨੂੰ ਇਹੀ ਹੁਣ ਭੈ ਜਿਹਾ ਰਹਿੰਦਾ, ਮੈਂ ਗਲਤ ਕੰਮ ਨਾ ਕਰ ਲਵਾਂ, ਮੈਂ ਗਲਤ ਚੀਜ਼ ਨਾ ਕਰ ਲਵਾਂ, ਮੈਂ ਗਲਤ ਰਸਤੇ 'ਤੇ ਨਾ ਚਲੇ ਜਾਵਾਂ। ਜੋ ਕਿ ਸਰਬਲੋਕ ਗੁਰੂ ਗ੍ਰੰਥ ਸਾਹਿਬ ਜੀ 'ਚ ਮਹਾਰਾਜ ਬੀਜਨਾਥ ਰਾਖਸ਼ ਦੀ ਗੱਲ ਦੱਸਦੇ, ਉਹ ਰਾਖਸ਼ ਸੀ, ਉਹ ਕਿਹੜਾ ਧਰਮ ਦੇ ਰਾਹ 'ਤੇ ਚੱਲਿਆ ਸੀ, ਪਰ ਉਹ ਸੂਰਮਾ ਸੀ, ਪੂਰਾ ਵੱਡਾ ਬਹਾਦਰ। ਕਿਉਂ? ਉਹਨੂੰ ਪਤਾ ਸੀ ਕਿ ਮੈਂ ਲੜਨਾ, ਮੈਂ ਜੂਝਣਾ, ਤਾਂ ਉਹੀ ਮੇਰਾ ਰਾਹ ਹੈ। ਮਤਲਬ ਜਿਹੜਾ ਗਲਤ ਬੰਦਾ ਨਾ ਗਲਤੀ 'ਤੇ ਵੀ ਹਿੱਕ ਤਾਣ ਕੇ ਤੁਰਦਾ, ਉਹ ਇਹ ਭੈਣ ਚੋਦ ਸਹੀ ਆਹ ਲੂੰਬੜ ਸਹੀ ਗਿੱਦੜ ਨਾਲੋਂ ਵਧੀਆ। ਕਾਲ। ਹੋਰ ਤਾਂ ਗੱਲ ਇੰਨੀ ਸੀ ਆ, ਇੱਕ ਗੱਲ ਕਰਨੀ ਸੀ ਕਿ ਸਿੱਖੀ ਇੱਕ ਪਾਸੇ ਹੋ ਗਈ ਇਹਨਾਂ ਦੀ, ਇੱਕ ਖਾਲਸਾ। ਮਤਲਬ ਜਿੱਦਾਂ ਕਿਸੇ ਨੇ ਪੁੱਛਿਆ ਕਿ ਤੁਸੀਂ ਸਾਰੇ ਤੁਰਕਾਂ ਨੂੰ ਕਿੱਦਾਂ ਖਤਮ ਕਰ ਸਕਦੇ, ਭਾਈ ਕਨ੍ਹਈਆ ਜੀ ਬਾਰੇ ਗੱਲ ਦੱਸੋ। ਮੈਂ ਕਿਹਾ ਉਹ ਕਿਹੜਾ ਖਾਲਸੇ ਸੀ? ਇਹਨਾਂ ਨੇ ਆਪਣਾ ਜਾਦੂ ਜਿਹਾ ਪਾ ਪੂ ਕੇ ਪਿਛਲੇ 100 125 ਸਾਲ ਚ ਅੰਗਰੇਜ਼ ਦੇ ਥੱਲੇ ਇਹਨਾਂ ਨੇ ਇੱਕ ਸਿੱਖੀ ਜਿਹੀ ਬਣਾਤੀ ਆ, ਜਿਹ 'ਚ ਭੈਣ ਚੋ ਇਹ ਬੋਂਡੀਆਂ ਨੂੰ ਵੀ ਬਾੜ ਸਕਦੇ, ਦਾੜੀਆਂ ਵਾਲੀਆਂ ਜਨਾਨੀਆਂ, ਮਤਲਬ ਸਰਕਸ ਜਿਹੀ ਬਣੀ ਵਾ, ਹਨਾ। ਕਿਉਂਕਿ ਖਾਲਸੇ ਦੀ ਰੀਤ ਤੇ ਰਹਿਤ ਸਾਰੀ ਪੱਕੀ ਆ, ਸਾਨੂੰ ਪਤਾ ਇਤਿਹਾਸਕ ਗ੍ਰੰਥਾਂ 'ਚ ਕੀ ਆ, ਹਨਾ। ਸਾਨੂੰ ਪਤਾ ਆਪ ਅੰਦਰੋਂ ਵੀ ਜੇ ਤੁਸੀਂ ਜੰਗ ਜਿੱਤਣਾ ਤੁਹਾਨੂੰ ਕਿੱਦਾਂ ਦੇ ਬਣਨਾ ਪੈਂਦਾ ਤੇ ਕਿੱਦਾਂ ਦੇ ਕੰਮ ਕਰਨੇ ਪੈਂਦੇ। ਇਹਦੇ 'ਚ ਕੁਝ ਗਲਤ ਵੀ ਨਹੀਂ, ਇਹਦਾ ਹੀ ਮਜ਼ਾ। ਚਿੰਗਸ ਖਾਨ ਜੀ ਨੇ ਕਿਹਾ ਹੀ ਸੀ ਕਿ ਮੰਨ ਲਓ ਦੁਸ਼ਮਣ ਨੂੰ ਮਾਰ ਕੇ ਉਹਦੀਆਂ ਜਨਾਨੀਆਂ ਦੀਆਂ ਚੀਕਾਂ ਸੁਣਨ ਤੋਂ ਬਿਨਾਂ ਵੱਡਾ ਹੋਰ ਕਿਹੜਾ ਮਜ਼ਾ ਦੁਨੀਆ 'ਚ। ਅਕਾਲ।
ਇਹ ਆ ਗੱਲ। ਇਹਨਾਂ ਨੇ ਜਿਹੜਾ ਆਪਣਾ ਉਗਾ ਬੂਗਾ ਜਿਹਾ ਬਣਾਇਆ ਹੋਇਆ ਕਿ ਵਿੱਚੇ ਹੀ ਸਿੱਖ ਲੰਗਰ ਹੀ ਦੇ ਸਕਦੇ ਆ, ਈਦ ਵੀ ਸੁੱਲਿਆਂ ਨਾਲ ਮਨਾਓਗੇ, ਆਹ ਕਰੋਗੇ, ਇਹ ਸਭ ਬਕਵਾਸ ਹੈ। ਇਹ ਇੱਕ ਹਾਰੀ ਹੋਈ ਕੌਮ ਦੀ ਗੱਲ ਹੁੰਦੀ ਕਿ ਸਾਰਿਆਂ ਮੂਹਰੇ ਤੁਸੀਂ ਹੱਥ ਜੋੜੀ ਜਾਓ ਕਿ ਦੇਖੋ ਜੀ ਸਾਨੂੰ ਚੰਗੇ ਕਹੋ, ਸਾਨੂੰ ਚੰਗੇ ਕਹੋ। ਬਈ ਦੇਖੋ ਨਾ, ਡੰਡਾ ਜਿਹੜਾ ਫੇਰਦਾ ਉਹਨੂੰ ਹਨਾ, ਡੰਡੇ ਫੇਰਨ ਵਾਲਾ ਨੂੰ ਤਾਂ ਸਾਰਿਆਂ ਨੂੰ ਮੰਨਣਾ ਪੈਂਦਾ। ਭੈਣ ਚੋ ਪੰਜਾਬੀ ਵੀ ਖਰਾਬ ਹੋ ਰਹੀ। ਡੰਡਾ ਫੇਰੋਂਗੇ ਤਾਂ ਸਭ ਤੁਹਾਨੂੰ ਮੰਨੂਗਾ, ਸਭ ਤੁਹਾਨੂੰ ਚੰਗਾ ਕਹੂਗਾ। ਇਹ ਤਾਂ ਮੈਕਵੈਲੀ ਦੀ ਗੱਲ ਆ ਕਿ ਪਿਆਰ ਨਾਲੋਂ ਤਾਂ ਜਿਹੜਾ ਭੈ ਹੁੰਦਾ ਉਹ ਤਕੜਾ। ਮੰਨ ਲਓ ਇੱਕ ਸਰਕਾਰ ਲਈ, ਇੱਕ ਰਾਜੇ ਲਈ ਜੇ ਸਾਰੇ ਉਹ ਤੋਂ ਡਰਦੇ ਆ ਤਾਂ ਕੋਈ ਉਹਨੂੰ ਹੱਥ ਨਹੀਂ ਲਾਉਣ ਲੱਗਾ। ਪਿਆਰ ਦਾ ਕੀ ਭੈਣ ਚੋ, ਅੱਜ ਤੁਹਾਨੂੰ ਕੋਈ ਪਿਆਰ ਕਰਦਾ ਹੈ ਨਾ, ਕੱਲ੍ਹ ਨੂੰ ਤੁਸੀਂ ਹੋਰ ਕੋਈ ਕੰਮ ਕੀਤਾ ਉਹ ਨਫ਼ਰਤ ਕਰੂ। ਤਾਕਤ ਦੀ ਲੋੜ ਹੈ, ਹੈ ਨਾ। ਇਹ ਆ ਗੱਲ। ਹੁਣ ਵਾਹਿਗੁਰੂ ਦੀ ਅਸੀਂ ਗੱਲ ਕਰਦੇ, ਵਾਸੂਦੇਵ ਹਰੀ ਗੋਬਿੰਦ ਰਾਮ ਮਹਾਰਾਜ ਨੇ ਚਾਰ ਸੂਰਮਿਆਂ ਦੇ ਜਿਹੜੇ ਨਾਮ ਹੈ ਉਹ ਥੋੜੀ ਜ਼ਬਾਨ ਤੇ ਲਾਏ ਆ। ਪਾਹੁਲ ਤੇ ਛਕਾਇਆ ਤੁਹਾਨੂੰ ਤੇਗ ਦਾ ਹਨਾ, ਖੰਡੇ ਦਾ, ਖੜਗ ਦਾ, ਦੋ ਧਾਰਾਂ ਦਾ, ਕਿ ਇੱਕ ਵੀ ਨਹੀਂ, ਜੇ ਇੱਕ ਮਤਲਬ ਇੱਕ ਧਾਰ ਨਾਲ ਬੰਦਾ ਨਾ ਵੀ ਮਰੇ ਤਾਂ ਦੂਜੇ ਨਾਲ ਵੱਢ ਦੋ। ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।